ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਰਿਸ਼ਤੇਦਾਰ ਸਰਦਾਰ ਅਨੰਤ ਜੀਤ ਸਿੰਘ ਡੀਆਈਜੀ ਸਾਹਿਬ, ਅੱਜ ਇਹਨਾਂ ਦੇ ਗ੍ਰਹਿ ਵਿਖੇ ਜਿਹੜਾ ਹੈ ਕਿ ਅੱਜ ਇੱਕ ਵਰਕਰ ਮੀਟਿੰਗ ਰੱਖੀ ਸੀ, ਪਰ ਉਹ ਮੀਟਿੰਗ ਰੈਲੀ ਦਾ ਰੂਪ ਧਾਰ ਗਈ ਔਰ ਤੁਸੀਂ ਵੇਖਿਆ ਹੈ ਕਿ ਕਿੰਨਾ ਭਾਰੀ ਉਤਸ਼ਾਹ ਜਿਹੜਾ ਉਹ ਸਾਰਿਆਂ ਦੇ ਵਿੱਚ ਵੇਖਣ ਨੂੰ ਮਿਲਿਆ। ਅੱਜ ਜਿੱਥੇ ਵੀ ਜਾ ਰਿਹਾ, ਸਵੇਰ ਤੇ ਮੇਰੇ ਜਿਹੜੇ ਪ੍ਰੋਗਰਾਮ ਨੇ ਸ਼੍ਰੀ ਤਰਨਤਾਰਨ ਸਾਹਿਬ ਵਿਧਾਨ ਸਭਾ ਦੇ ਵਿੱਚ ਨੇ ਔਰ ਜਿੱਥੇ ਜਿੱਥੇ ਜਾ ਰਿਹਾ ਮੈਂ, ਬਹੁਤ ਵਧੀਆ ਮਾਹੌਲ ਔਰ ਲੋਕ ਮਨ ਬਣਾ ਕੇ ਬੈਠੇ ਨੇ ਕਿ ਅਸੀਂ ਇਸ ਵਾਰੀ ਵੋਟ ਜਿਹੜੀ ਉਹ ਕਾਂਗਰਸ ਦੀ ਸਰਕਾਰ ਆਉਣੀ ਚਾਹੀਦੀ ਹੈ, ਕਿਉਂਕਿ ਮੋਦੀ ਸਾਹਿਬ ਨੇ ਜਿਹੜਾ ਲੋਕਾਂ ਨੂੰ ਜਿਹੜਾ ਗਰੀਬਾਂ ਨੂੰ ਲਤਾੜਿਆ ਔਰ ਜੋ ਇੱਥੋਂ ਦੀ ਸਰਕਾਰ ਆ ਪੰਜਾਬ ਦੀ, ਜਿਹੜੇ ਤੀਹ ਕਿਲੋ ਦਾਣੇ ਮਿਲਦੇ ਸੀ ਕਿ ਕਾਂਗਰਸ ਸਰਕਾਰ 'ਚ ਅੱਜ ਪੰਜ ਕਿਲੋ ਮਿਲਦੇ ਆ। ਇਸ ਕਰਕੇ ਇਹ ਹੈ ਕਿ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਆ ਲੋਕ ਮਨ ਬਣਾਈ ਬੈਠੇ ਆ ਔਰ ਲੋਕ ਵੀਰਾਂ ਘੱਤ ਕੇ ਜਿਹੜਾ ਕਾਂਗਰਸ ਪਾਰਟੀ 'ਚ ਸ਼ਾਮਲ ਹੋਣਾ ਕਿ ਅੱਜ ਤੱਕ ਉਹਨਾਂ ਨੇ ਖੂਨ ਹੀ ਨਿਚੋੜਿਆ। ਸਾਢੇ ਸੱਤ ਸੌ ਕਿਸਾਨ ਸਾਡੇ ਸ਼ਹੀਦ ਹੋਏ ਆ, ਠੀਕ ਹੈ। ਉਦੋਂ ਬਾਅਦ ਸਾਡਾ ਸ਼ੁਭ ਕਰਨ ਸ਼ੁਭਦੀਪ ਦੀ ਗੱਲ ਕਰ ਲਈਏ, ਗੱਲ ਤੇ ਇਹ ਹੈ ਕਿ ਬਈ ਇਹਨਾਂ ਨੇ ਤਾਂ ਖੂਨ ਹੀ ਲਿਆ ਪੰਜਾਬ ਤੋਂ। ਔਰ ਮੇਰੇ ਪਿਤਾ ਜੀ ਜਦੋਂ ਕਿਸਾਨ ਸੈੱਲ ਦੇ ਸੀ ਤੇ ਉਦੋਂ ਕਿਸਾਨਾਂ ਦਾ ਕਸੂਰ ਖੂਨ ਜਿਹੜਾ ਨਿਚੋੜ ਰਹੇ ਸੀ, ਠੀਕ ਹੈ। ਉਹ ਕਿਸਾਨ ਸੈੱਲ ਦੇ ਚੇਅਰਮੈਨ ਹੁੰਦੇ ਆ। ਜਦੋਂ ਮੋਦੀ ਸਾਹਿਬ ਉਦੋਂ ਇੱਥੇ ਆਏ ਸੀਗੇ ਚੰਡੀਗੜ੍ਹ 'ਚ, ਤੇ ਉਦੋਂ ਖੂਨ ਦਾ ਪਿਆਲਾ ਜਿਹੜਾ ਉਹ ਮੇਰੇ ਪਿਤਾ ਜੀ ਨੇ ਜਿਹੜਾ ਕਿ ਮੋਦੀ ਸਾਹਿਬ ਨੂੰ ਭੇਟ ਕੀਤਾ ਸੀਗਾ ਕਿ ਤੁਸੀਂ ਕਿਸਾਨਾਂ ਦਾ ਖੂਨ ਨਾ ਪੀਓ, ਬਲਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ। ਇਹ ਹੈ ਕਿ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਆਪਦਾ ਕੋਈ ਬਿਆਨ ਇੱਕ ਰੱਖਣ। ਉੱਥੇ ਅੰਮ੍ਰਿਤਸਰ ਸਾਹਿਬ ਗਏ, ਉੱਥੇ ਕਹਿੰਦੇ ਮੈਨੂੰ ਇੱਕ ਦੇ ਦਿਓ ਤੇ ਦੇ ਵੀ ਥਸਲਾ ਜਾਂ ਦਿਓ ਜਿਹੜਾ ਕਹਿੰਦਾ ਟਮਾਟਰ, ਠੀਕ ਹੈ। ਹੁਣ ਇੱਥੇ ਆ ਗਏ ਆ, ਇੱਥੇ ਕਹਿੰਦੇ ਉਹ ਦੇ ਦਿਓ ਜਿਹੜਾ ਦਿਹਾੜੀ 'ਚ ਆਪ ਤਿੰਨ ਤਿੰਨ ਵਾਰੀ ਪੀਂਦਾ। ਮੁੱਖ ਮੰਤਰੀ ਸਾਹਿਬ ਪਹਿਲਾਂ ਤਾਂ ਡੋਪ ਟੈਸਟ ਤਾਂ ਕਰਾਓ, ਪਹਿਲਾਂ ਲੋਕਾਂ ਨੂੰ ਪਤਾ ਤਾਂ ਲੱਗੇ ਕਿ ਤੂੰ ਕਿਹੋ ਜਿਹਾ ਹੀਰਾ ਦਿੱਤਾ। ਇਸ ਕਰਕੇ ਗੱਲ ਇਹ ਆ ਕਿ ਲੋਕ ਜ਼ਮਾਨਤ ਜ਼ਬਤ ਕਰਾ ਕੇ ਇੱਥੋਂ ਭੇਜਣਗੇ। ਔਰ ਮੈਂ ਐਮਐਲਏ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਜਿੰਨੀ ਮਾੜੀ ਆਮ ਆਦਮੀ ਪਾਰਟੀ ਦੇ ਐਮਐਲਏ ਨਾਲ ਹੋ ਰਹੀ ਹੈ, ਜਿੱਦਣ ਕਾਗਜ਼ ਭਰਨੇ ਸੀ ਉਦੋਂ ਧੱਕੇ ਵੱਜੇ ਤੁਹਾਨੂੰ ਸਾਹਿਬ ਨੂੰ, ਉਦੋਂ ਧੱਕੇ ਵੱਜੇ ਜੀਰੇ ਵਾਲੇ ਐਮਐਲਏ ਨੂੰ, ਔਰ ਉਦਣ ਆ ਜਿਹੜੀ ਹੁਣ ਕੱਲ ਜਦੋਂ ਮੁੱਖ ਮੰਤਰੀ ਸਾਹਿਬ ਆਏ ਆ ਔਰ ਜਿਹੜਾ ਇੱਥੋਂ ਦੇ ਐਮਐਲਏ ਸਾਹਿਬ ਨੇ ਸੋਹਲ ਸਾਹਿਬ, ਉਹਨਾਂ ਨੂੰ ਗੱਡੀ ਦੇ ਵਿੱਚੋਂ ਧੱਕੇ ਮਾਰ ਕੇ ਲਾਹ ਦਿੱਤਾ ਗਿਆ, ਜੋ ਕਿ ਵੀਡੀਓ ਸਾਹਮਣੇ ਆਈ। ਇਸ ਕਰਕੇ ਮੈਂ ਉਹਨਾਂ ਨੂੰ ਕਹਿੰਦਾ ਕਿ ਜਿੱਥੇ ਐਮਐਲਏ ਦਾ ਕੋਈ ਇੱਜ਼ਤ ਮਾਣ ਹੈ ਨਹੀਂ, ਉੱਥੇ ਆਮ ਵੋਟਰਾਂ ਦਾ ਕੀ ਇੱਜ਼ਤ ਮਾਣ ਹੋਣਾ। ਤੇਰਾਂ ਸੀਟਾਂ ਦੇ ਇਲੈਕਸ਼ਨ ਚੱਲਦਾ, ਇੱਕ ਹੀ ਸੀਟ ਆ ਪੰਜ ਸੌ ਤਰਤਾਲੀ ਸੀਟਾਂ 'ਚ ਔਰ ਪੰਜਾਬ ਦੀਆਂ ਤੇਰਾਂ ਨੇ। ਔਰ ਤੇਰਾਂ ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਬਾਰਾਂ ਤੇ ਤਾਂ ਕੋਈ ਨਾ ਕੋਈ ਤੁਹਾਡੇ ਕੋਲ ਬਿਆਨ ਆਇਆ ਹੋਊਗਾ ਕਿ ਇੱਥੇ ਰੁੱਸ ਗਿਆ, ਇੱਥੇ ਇਹਨੂੰ ਮਨਾਇਆ ਗਿਆ। ਬਾਈ ਇੱਥੇ ਤਾਂ ਮੈਨੂੰ ਕੋਈ ਫਿਕਰ ਹੀ ਕੋਈ ਨਹੀਂ। ਮੈਂ ਜਿੱਥੇ ਜਾਂਦਾ ਉਹ ਕਹਿੰਦੇ ਜੀਰਾ ਤੇਰਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ। ਔਰ ਸਾਰੇ ਬਈ ਆਪ ਜਿਹੜਾ ਕਿ ਵੱਧ ਚੜ੍ਹ ਕੇ ਜਿਹੜਾ ਕੰਮ ਕਰ ਰਹੇ ਆ, ਕਿਉਂਕਿ ਮੈਂ ਉਹਨਾਂ ਦਾ ਲਾਡਲਾ ਵਾਂ, ਸਭ ਤੋਂ ਛੋਟਾ ਵਾਂ ਔਰ ਇਹ ਮੇਰੇ ਤੋਂ ਵੱਡੇ ਆ, ਸੀਨੀਅਰ ਆ। ਇਸ ਕਰਕੇ ਬਈ ਇੱਥੇ ਮੈਨੂੰ ਕੋਈ ਫਿਕਰ ਨਹੀਂ ਕਿ ਮੈਨੂੰ ਤਾਂ ਅਜੇ ਤੱਕ ਮਿਲੀ ਨਹੀਂ ਕੋਈ ਮੈਦਾਨ 'ਚ ਤੇ ਮੁਕਾਬਲਾ ਤਾਂ ਫਿਰ ਸਮਝਾਂਗੇ। ਮੈਂ ਜਿੰਨੇ ਪ੍ਰੋਗਰਾਮਾਂ ਤੇ ਜਾਂਦਾ, ਅੱਜ ਦੇ ਬਾਰਾਂ ਪ੍ਰੋਗਰਾਮ ਸੀ, ਮੈਨੂੰ ਇੱਕ ਗੱਡੀ ਨਹੀਂ ਕਿਸੇ ਦੀ ਮਿਲੀ। ਜੇ ਤਾਂ ਕੋਈ ਮੈਨੂੰ ਰਸਤੇ 'ਚ ਮਿਲੇ, ਕੋਈ ਪ੍ਰੋਗਰਾਮ ਦੱਸੇ ਤੇ ਹਾਂ, ਇੱਕ ਪ੍ਰੋਗਰਾਮ ਮੈਂ ਜ਼ਰੂਰ ਵੇਖਿਆ ਜਦੋਂ ਮੈਂ ਪਹਿਲਾਂ ਤਰਨਤਾਰਨ ਸਾਹਿਬ ਰੱਖਿਆ, ਉਹ ਮੈਂ ਮੁ- ਪ੍ਰੋਗਰਾਮ ਵੇਖਿਆ ਆਪਣਾ ਜਦੋਂ ਆਪਾਂ ਜਾਂਦੇ ਹਾਂ ਨੌਸ਼ਹਿਰੇ ਢਾਲੇ, ਤੇ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਇਹ ਜਿਹੜਾ ਪ੍ਰੋਗਰਾਮ ਆ ਇਹ ਕਾਂਗਰਸ ਦਾ ਪ੍ਰੋਗਰਾਮ ਹੈ ਔਰ ਇੱਥੇ ਔਜਲਾ ਸਾਹਿਬ ਆ ਰਹੇ ਨੇ। ਇਹ ਜਿਹੜਾ ਅ- ਇੱਧਰਲੇ ਜਿਹੜੇ ਅ, ਘਰ ਨੇ ਉਹ ਤਰਨਤਾਰਨ ਸਾਹਿਬ 'ਚ ਪੈਂਦੇ ਆ ਤੇ ਇੱਧਰਲੇ ਅੰਮ੍ਰਿਤਸਰ 'ਚ ਪੈਂਦੇ ਆ। ਮੈਂ ਹੋਰ ਕਿਤੇ ਮੁਕਾਬਲਾ ਜਿੱਥੇ ਵੇਖਣਾ ਕਾਂਗਰਸ ਹੀ ਵੇਖਦਾ ਵਾਂ। ਕਿ ਜੀਰਾ ਪਰਿਵਾਰ ਤਾਂ ਜਦੋਂ ਪਹਿਲਾਂ ਅੱਤਵਾਦ ਦੇ ਵਿੱਚ ਜਦੋਂ ਮੇਰੇ ਪਿਤਾ ਜੀ ਆਜ਼ਾਦ ਇਲੈਕਸ਼ਨ ਲੜੇ ਤੇ ਉਦੋਂ ਉਹਨਾਂ ਨੇ ਵਿਧਾਨ ਸਭਾ ਦੀਆਂ ਪੌੜੀਆਂ ਮੇਰੇ ਪਿਤਾ ਜੀ ਨੂੰ ਚੜ੍ਹਾਇਆ। ਅਸੀਂ ਤਾਂ ਬਈ ਉਦੋਂ ਤੋਂ ਹੀ ਸੱਤ ਪੀੜ੍ਹੀਆਂ ਜਿਹੜਾ ਉਹ ਦੇਣ ਹੀ ਨਹੀਂ ਦੇ ਸਕਦੀਆਂ। ਤੇ ਗੱਲ ਤੇ ਹੈ ਕਿ ਹੁਣ ਜਿਹੜੇ ਮੈਂ ਨਾ ਅੱਜ ਜਿਹੜੇ ਪੰਤਾਲੀ ਡਿਗਰੀ ਚੁਤਾਲੀ ਡਿਗਰੀ ਜਿਹੜੇ ਝੰਡੇ ਫੜ ਕੇ ਜਿਹੜੇ ਤੁਰੇ ਫਿਰਦੇ ਆ, ਅੱਜ ਉਹਨਾਂ ਨੇ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਮੇਰੇ ਫਾਦਰ ਸਾਹਿਬ ਹੈ ਜਾਂ ਨਹੀਂ। ਅੱਜ ਐਂ ਲੱਗਦਾ ਕਿ ਉਹਨਾਂ ਨੇ ਪਿਤਾ ਵਾਲਾ ਜਿਹੜਾ ਆਸ਼ੀਰਵਾਦ ਹੈ ਉਹ ਮੈਨੂੰ ਦਿੱਤਾ ਔਰ ਮੈਂ ਹਮੇਸ਼ਾ ਜਿਹੜਾ ਉਹਨਾਂ ਸਾਰਿਆਂ ਦਾ ਰਿਣੀ ਰਵਾਂਗਾ ਔਰ ਵਿਸ਼ਵਾਸ ਦਿਵਾਉਣਾ ਕਿ ਇਹ ਪੱਗ ਜਿਹੜੀ ਹੈ ਇਹ ਜੀਰੇ ਵਾਲਿਆਂ ਦੀ ਗੱਲਾਂ ਦੀ ਪੱਗ ਨਹੀਂ, ਨੌ ਹਲਕਿਆਂ ਦੀ ਪੱਗ ਆ ਔਰ ਉਹਨਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਗੂੰਜਾਂਗਾ ਔਰ ਇਸ ਪੱਗ ਨੂੰ ਕਦੀ ਦਾਗ ਨਹੀਂ ਲੱਗਣਾ।
ਕਿੰਨੇ ਨੰਬਰ ਵਾਲਾ ਬਟਨ ਦਬਾਉਣ ਫਿਰ ਜੀ ਇੱਕ ਜੂਨ ਨੂੰ ਨੌ ਹਲਕਿਆਂ ਦੇ ਲੋਕ?
ਗੱਲ ਇਹ ਆ ਬਈ ਦੋ ਨੰਬਰ ਤੇ ਬਟਨ ਆ ਔਰ ਦੋ ਨੰਬਰ ਵਾਲਾ ਜਿਹੜਾ ਬਟਨ ਆ ਚੋਣ ਨਿਸ਼ਾਨ ਪੰਜੇ ਦਾ, ਉਹ ਦਬਾ ਕੇ ਜਿਹੜਾ ਜਿਤਾ ਕੇ ਭੇਜੋ।
ਮੈਂ ਤੁਹਾਨੂੰ ਜੀਰਾ ਪਰਿਵਾਰ ਬਾਰੇ ਜਾਣਕਾਰੀ ਦੇਣਾ ਚਾਹੁੰਦਾ। ਇਹ ਪਰਿਵਾਰ ਹਮੇਸ਼ਾ ਹੀ ਸੇਵਾਦਾਰ ਪਰਿਵਾਰ ਰਿਹਾ ਔਰ ਇਹ ਕਦੀ ਵੀ ਕਿਸੇ ਨੂੰ ਕੰਮ ਕਾਜ ਤੋਂ ਮੋੜਦੇ ਨਹੀਂ, ਆਪਣੀ ਹਿੱਕ ਨਾਲ ਲਾਉਂਦੇ ਨੇ, ਪਿਆਰ ਕਰਦੇ ਨੇ ਔਰ ਜੋ ਵੀ ਕੰਮ ਜਿੱਥੇ ਵੀ ਹੋਵੇ ਉੱਥੇ ਆਪ ਨਾਲ ਲੈ ਕੇ ਤੇ ਪਹੁੰਚਦੇ ਨੇ। ਇਸ ਤੋਂ ਵੱਡੀ ਮਤਲਬ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦਾ ਵੀ ਇਹ ਜਿਹੜਾ ਪਰਿਵਾਰ ਆ, ਇਹ ਪਰਿਵਾਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੇਵਾ ਕਰਕੇ ਵਿਖਾਊਗਾ। ਇਸ ਕਰਕੇ ਮੈਂ ਸਾਰੇ ਇਲਾਕੇ ਦੇ ਪਾਰਲੀਮੈਂਟ ਹਲਕੇ ਦੇ ਵੋਟਰਾਂ ਨੂੰ ਅਪੀਲ ਕਰਦਾ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਤੇ ਕਾਮਯਾਬ ਬਣਾਈਏ ਤਾਂ ਜੋ ਸਾਡੇ ਤਰਨਤਾਰਨ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ ਤੇ ਸਾਰੇ ਜਿਹੜਾ ਹਰ ਇੱਕ ਗਰੀਬ ਅਮੀਰ ਦੀ ਇਹ ਬਾਂਹ ਫੜਨਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ ਜੀਰਾ, ਸਾਡੇ ਹੋਣ ਵਾਲੇ ਮੈਂਬਰ ਪਾਰਲੀਮੈਂਟ ਸਾਹਿਬ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ, ਸਾਬਕਾ ਐਮ ਐਲ ਏ ਖਡੂਰ ਸਾਹਿਬ, ਉਹਨਾਂ ਦੇ ਜੀਰਾ ਸਾਹਿਬ ਦੇ ਨਾਲ ਆਏ ਹੋਰ ਕਈ ਸੱਜਣ, ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਮੈਂਬਰ ਪੰਚਾਇਤ ਤੇ ਹੋਰ ਜਿਹੜੇ ਮੇਰੇ ਨਾਲ ਪਿਆਰ ਰੱਖਣ ਵਾਲੇ ਸਾਰੇ ਜਿਹੜੇ ਆਏ ਆ, ਮੈਂ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਰਿਣੀ ਆ। ਤੁਸੀਂ ਇੰਨੀ ਗਰਮੀ ਦੇ ਵਿੱਚ ਦੋ ਤਿੰਨ ਘੰਟੇ ਕੱਢ ਕੇ ਬੈਠੇ ਜੇ ਤੇ ਆਪਣਾ ਇੱਕੋ ਹੀ ਏਮ ਆ ਬਈ ਵੱਧ ਤੋਂ ਵੱਧ ਜਾ ਕੇ ਪਿੰਡਾਂ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਜਨਤਾ ਨੂੰ ਜਿਹੜਾ ਪ੍ਰੇਰਨਾ ਦਿਓ ਕਿ ਗਲਤ ਪਾਸੇ ਵੋਟ ਨਾ ਪਾਓ, ਔਰ ਜੋ ਕਾਂਗਰਸ ਪਾਰਟੀ ਤੁਹਾਡਾ ਫਾਇਦਾ ਕਰ ਸਕਦੀ ਆ, ਉਹ ਹੋਰ ਕੋਈ ਪਾਰਟੀ ਫਾਇਦਾ ਨਹੀਂ ਕਰ ਸਕਦੀ। ਤੁਹਾਨੂੰ ਅਸੀਂ ਪੰਪਲੇਟ ਵੰਡੇ ਨੇ, ਇਹਦੇ ਵਿੱਚ ਸਾਰੀ ਜੋ ਕਾਂਗਰਸ ਪਾਰਟੀ ਦੇ ਵਾਅਦੇ ਨੇ ਉਹ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਬਾਕੀ ਮੈਂ ਤੁਹਾਨੂੰ ਜੀਰਾ ਸਾਹਿਬ ਦਾ ਪਿਛੋਕੜ ਦੱਸ ਦਿਆਂ, ਸਾਡੇ ਪਾਕਿਸਤਾਨ ਤੋਂ ਹੀ ਵੱਡੇ ਵਡੇਰੇ ਆਪਸ ਵਿੱਚ ਰਿਸ਼ਤੇਦਾਰ ਸੀ, ਔਰ ਉਸ ਤੋਂ ਬਾਅਦ ਗਾਂਹ ਪੀੜ੍ਹੀ ਦਰ ਪੀੜ੍ਹੀ ਕੰਮ ਸਾਡਾ ਚੱਲੇ ਤੁਰਿਆ ਆਉਂਦਾ। ਸਾਡੀ ਬੜੀ ਗੂੜ੍ਹੀ ਸਾਂਝ ਆ, ਇਹ ਮੇਰੇ ਭਤੀਜਾ ਜੀ ਸਮਝ ਲਓ ਤੁਸੀਂ, ਤੇ ਇਸ ਕਰਕੇ ਤੁਹਾਡਾ ਮੇਰੇ ਤੇ ਅਹਿਸਾਨ ਹੋਊਗਾ, ਇਹਨਾਂ ਨੂੰ ਕੋਈ ਇੱਕ ਵੀ ਵੋਟ ਖਰਾਬ ਨਾ ਹੋਣ ਦਿਓ ਔਰ ਵੱਧ ਚੜ੍ਹ ਕੇ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਓ। ਦੂਸਰੀ ਬੇਨਤੀ ਮੇਰੀ ਇਹ ਆ ਵੀ ਜਿਹੜਾ ਤੁਹਾਨੂੰ ਭੁਲੇਖਾ ਲੋਕਾਂ ਨੂੰ ਜਾ ਕੇ ਤੁਸੀਂ ਦੂਰ ਕਰਨਾ ਪਿੰਡਾਂ ਦੇ ਵਿੱਚ, ਉਹ ਇਹ ਆ ਵੀ ਜਿਹੜਾ ਇਹ ਅੰਮ੍ਰਿਤਪਾਲ ਸਿੰਘ ਆ, ਇਹਦੇ ਬਾਰੇ ਤੁਸੀਂ ਬਹੁਤੀ ਬਰੀਕੀ 'ਚ ਨਹੀਂ ਜਾ ਸਕਦੇ ਇੰਨਾ ਜਿੰਨਾ ਇਹਨੂੰ ਮੈਨੂੰ ਬਰੀਕੀ 'ਚ ਪਤਾ ਜਾਂ ਏਜੰਸੀਆਂ ਦੇ ਨਾਲ ਮੇਰਾ ਵਾਹ ਰਹਿੰਦਾ ਰਿਹਾ। ਇਹ ਜਿਹੜਾ ਮੈਨੂਪਲੇਟ ਕਰਕੇ ਇੱਥੇ ਲਿਆਂਦਾ ਗਿਆ ਸੀ ਆਰ ਐਸ ਐਸ ਦੁਆਰਾ ਟ੍ਰੇਨਿੰਗ ਦੇ ਕੇ, ਔਰ ਇਹਦੇ ਪਿੱਛੇ ਸਰਕਾਰ ਦਾ ਕੇਂਦਰ ਦੀ ਦਾ ਹੱਥ ਸੀ। ਲੇਕਿਨ ਆਰ ਐਸ ਐਸ ਤੋਂ ਜਦੋਂ ਮੋਦੀ ਪਾਸੇ ਹੋਇਆ ਤੇ ਫਿਰ ਉਹਨੇ ਇਹਨੂੰ ਜਿਹੜਾ ਫੜ ਕੇ ਅੰਦਰ ਕਰ ਦਿੱਤਾ। ਤੋ ਸੋ ਇਹ ਜਿਹੜਾ ਏਜੰਸੀਆਂ ਦਾ ਪੈਦਾ ਕੀਤਾ ਹੋਇਆ ਬੰਦਾ, ਇਹ ਗੁੰਮਰਾਹ ਨਹੀਂ ਹੋਣਾ। ਤੁਸੀਂ ਆਪਣੀ ਸਾਰੀ ਵੋਟ ਜਿਹੜੀ ਆ ਸਿੱਧੇ ਹੋ ਕੇ ਕਾਂਗਰਸ ਦੇ ਪੰਜੇ ਦੇ ਮੋਹਰ ਲਾ ਕੇ ਤੇ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਤੁਸੀਂ ਕਾਮਯਾਬ ਕਰਨਾ। ਤੇ ਮੈਂ ਫਿਰ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਰਿਣੀ ਆ ਔਰ ਜੀਰਾ ਸਾਹਿਬ ਦਾ ਵੀ ਰਿਣੀ ਆ ਵੀ ਇੰਨੇ ਰੁਝੇਵਿਆਂ 'ਚੋਂ ਤੁਸੀਂ ਟਾਈਮ ਕੱਢ ਕੇ ਇੱਥੇ ਦਰਸ਼ਨ ਦਿੱਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।